ਹਰ ਜਨ ਰਾਖੇ ਗੁਰ ਗੋਵਿੰਦ, ਹਰ ਜਨ ਰਾਖੇ ਗੁਰ ਗੋਵਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਕੰਠ ਲਾਏ ਅਵਗੁਣ ਸਭ ਮੇਟੇ। ਦਿਆਲ ਪੁਰਖ ਬਖਸ਼ੰਦ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਊਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਣ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਵਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਿਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਵਾਹਿਗੁਰੂ ਨਟ ਮਹਲਾ ਚੌਥਾ। ਕੋਈ ਆਣ ਸੁਣਾਵੈ ਹਰ ਕੀ ਹਰ ਗਾਲ, ਤਿਸ ਕੋ ਹਉ ਬਲ ਬਲ ਬਾਲ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਅੰਮ੍ਰਿਤਮਈ ਬਾਣੀ ਨਟ ਨਾਰਾਇਣ ਰਾਗ ਦੇ ਵਿੱਚ, ਜਿਸ ਦੇ ਵਿੱਚ ਕਿ ਚੌਥੇ ਪਾਤਸ਼ਾਹ ਜੀ ਦੇ ਨੌ ਸ਼ਬਦ ਹਨ, ਇਹ ਨੌਵਾਂ ਸ਼ਬਦ ਹੈ। ਆਓ ਇਸ ਸ਼ਬਦ ਦੀ ਵਿਚਾਰ ਕਰੀਏ। ਨਟ ਮਹਲਾ ਚੌਥਾ। ਕੋਈ ਆਣ ਸੁਣਾਵੈ ਹਰ ਕੀ ਹਰ ਗਾਲ, ਤਿਸ ਕੋ ਹਉ ਬਲ ਬਲ ਬਾਲ। ਕੋਈ ਵੀ ਮਨੁੱਖ ਗੁਰੂ ਦਾ ਸੁਨੇਹਾ ਲੈ ਕੇ ਉਸ ਵਾਹਿਗੁਰੂ ਦੀ ਗੱਲ ਦੱਸੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਦੀ ਗੱਲ ਕਰੇ, ਤਿਸ ਕੋ ਹਉ ਬਲ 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 ਬਾਲ। ਮੈਂ ਉਸ ਮਨੁੱਖ ਤੋਂ ਕੁਰਬਾਨ ਜਾਂਦਾ ਹਾਂ ਜਿਹੜਾ ਕਿ ਉਸ ਵਾਹਿਗੁਰੂ ਦੀ ਗੱਲ ਆ ਕੇ ਮੈਨੂੰ ਦੱਸੇ, ਗੁਰੂ ਦਾ ਸੁਨੇਹਾ ਲਿਆ ਕੇ ਉਸ ਵਾਹਿਗੁਰੂ ਦੀ ਗੱਲ ਦੱਸੇ, ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ।
ਕੋਈ ਵੀ ਮਨੁੱਖ ਆ ਕੇ ਉਸ ਵਾਹਿਗੁਰੂ ਦੀ ਗੱਲ ਕਰੇ, ਗੁਰੂ ਦੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਕੋਈ ਸੁਣਾਵੇ, ਗੁਰੂ ਦਾ ਕੋਈ ਸ਼ਬਦ ਸੁਣਾਵੇ, ਉਹ ਮੇਰੇ ਮਨ ਦੇ ਵਿੱਚ ਮਿੱਠਾ ਲੱਗਦਾ ਹੈ। ਸਤਿਗੁਰੂ ਜੀ ਇੱਥੇ ਵੀ ਇਹੀ ਉਪਦੇਸ਼ ਕਰਦੇ ਹਨ, ਕੋਈ ਆਣ ਸੁਣਾਵੇ ਹਰ ਕੀ ਹਰ ਗਾਲ, ਤਿਸ ਕੋ ਹਉ ਬਲ ਬਲ ਬਾਲ। ਕੋਈ ਵੀ ਉਸ ਗੁਰੂ ਦਾ ਸੁਨੇਹਾ ਲੈ ਕੇ ਉਸ ਵਾਹਿਗੁਰੂ ਦੇ ਗੁਣ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਆ ਕੇ ਸੁਣਾਵੇ, ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ। ਸੋ ਹਰ ਜਨ ਹੈ ਭਲ ਭਾਲ। ਇਹੋ ਜਿਹਾ ਮਨੁੱਖ ਜੋ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਆ ਕੇ ਸੁਣਾਉਂਦਾ ਹੈ, ਗੁਰੂ ਦਾ ਸ਼ਬਦ ਸੁਣਾਉਂਦਾ ਹੈ, ਉਸ ਵਾਹਿਗੁਰੂ ਦੀਆਂ ਗੱਲਾਂ ਸੁਣਾਉਂਦਾ ਹੈ, ਉਹ ਮਨੁੱਖ ਭਲਾ ਹੈ, ਭਾਲ ਹੈ, ਉਸ ਦੇ ਮੱਥੇ ਉੱਤੇ ਚੰਗੇ ਭਾਗ ਹਨ ਜਿਹੜਾ ਉਸ ਵਾਹਿਗੁਰੂ ਦੀ ਆ ਕੇ ਗੱਲ ਸੁਣਾਉਂਦਾ ਹੈ। ਹਰ ਹੋ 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 ਮੇਲ ਨਿਹਾਲ। ਉਹ ਪਰਮਾਤਮਾ, ਉਹ ਵਾਹਿਗੁਰੂ ਫਿਰ ਇਹੋ ਜਿਹੇ ਮਨੁੱਖ ਦੀ ਸੰਗਤ ਦੇ ਵਿੱਚ ਜਿਸ ਨੂੰ ਮਿਲਾਉਂਦਾ ਹੈ, ਉਹ ਫਿਰ ਸਦਾ ਲਈ ਨਿਹਾਲ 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 ਹੀ ਹੋ ਜਾਂਦਾ ਹੈ। ਉਸ ਦੇ ਅੰਦਰ ਖੇੜਾ ਬਣ ਜਾਂਦਾ ਹੈ ਜੋ ਇਹੋ ਜਿਹੇ ਮਨੁੱਖ ਦੀ ਸੰਗਤ ਵਿੱਚ ਆਉਂਦਾ ਹੈ, ਜਿਹੜਾ ਮਨੁੱਖ ਉਸ ਵਾਹਿਗੁਰੂ ਦੀਆਂ ਗੱਲਾਂ ਲਿਆ ਕੇ ਸੁਣਾਉਂਦਾ ਹੈ, ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਸੁਣਾਉਂਦਾ ਹੈ, ਉਸ ਦੀ ਸੰਗਤ ਵਿੱਚ ਵੀ ਜਿਹੜਾ ਵੀ ਆਉਂਦਾ ਉਹ ਫਿਰ ਨਿਹਾਲ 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 ਹੋ ਜਾਂਦਾ ਹੈ। ਰਹਾਉ ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਹਰ ਕਾ ਮਾਰਗ ਗੁਰ ਸੰਤ ਬਤਾਇਓ। ਸੰਤ ਗੁਰੂ ਨੇ, ਸੰਤ ਜੋ ਕਿ ਸ਼ਾਂਤੀ ਦਾ ਪੁੰਜ ਹੈ, ਸ਼ਾਂਤੀ ਸਰੂਪ ਹੈ, ਉਹ ਗੁਰੂ ਸ਼ਾਂਤੀ ਸਰੂਪ ਗੁਰੂ ਜੋ ਹੈ, ਹਰ ਕਾ ਮਾਰਗ ਗੁਰ ਸੰਤ ਬਤਾਇਓ।
ਗੁਰੂ ਸੰਤ ਨੇ ਉਸ ਪਰਮਾਤਮਾ ਦਾ ਮਾਰਗ ਦਿਖਾ ਦਿੱਤਾ। ਗੁਰ ਚਾਲ ਦਿਖਾਈ ਹਰ ਚਾਲ, ਅਤੇ ਗੁਰੂ ਨੇ ਉਸ ਰਸਤੇ ਤੇ ਤੁਰਨ ਦਾ ਤਰੀਕਾ ਵੀ ਦੱਸ ਦਿੱਤਾ। ਇਹ ਰਸਤਾ ਗੁਰੂ ਨੇ ਦੱਸਿਆ, ਉਸ ਪਰਮਾਤਮਾ ਨੂੰ ਜਾਣ ਦਾ ਰਸਤਾ ਕੀ ਹੈ ਅਤੇ ਉਸ ਰਸਤੇ ਉੱਤੇ ਤੁਰਨਾ ਕਿਸ ਤਰ੍ਹਾਂ ਹੈ, ਇਹ ਵੀ ਗੁਰੂ ਨੇ ਦਰਸਾ ਦਿੱਤਾ। ਇਹ ਸਾਰੀ ਬਾਣੀ ਹੀ ਸਾਨੂੰ ਇਹ ਦਰਸਾਉਂਦੀ ਹੈ ਕਿ ਉਸ ਵਾਹਿਗੁਰੂ ਵੱਲ ਕਿਸ ਤਰ੍ਹਾਂ ਜਾਣਾ ਹੈ, ਉਸ ਵਾਹਿਗੁਰੂ ਨੂੰ ਕਿਸ ਤਰ੍ਹਾਂ ਪ੍ਰਾਪਤ ਕਰਨਾ ਹੈ, ਉਸ ਵਾਹਿਗੁਰੂ ਦੇ ਰਸਤੇ ਤੇ ਕਿਸ ਤਰ੍ਹਾਂ ਚੱਲਣਾ ਹੈ। ਇਹ ਸਾਰੀ ਬਾਣੀ ਗੁਰੂ ਦੀ, ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਇਹ ਸਾਨੂੰ ਦਰਸਾਉਂਦੀ ਹੈ। ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਾਲ ਨਿਹਾਲ ਨਿਹਾਲ। ਉਸ ਵਾਹਿਗੁਰੂ ਦਾ ਰਸਤਾ ਜੋ ਹੈ ਉਹ ਗੁਰੂ ਨੇ ਦਰਸਾਇਆ। ਉਸ ਵਾਹਿਗੁਰੂ ਦਾ ਰਸਤਾ ਗੁਰੂ ਨੇ ਦਰਸਾ ਕੇ ਉਸ ਰਸਤੇ ਤੇ ਤੁਰਨਾ ਕਿਸ ਤਰ੍ਹਾਂ ਹੈ ਇਹ ਵੀ ਗੁਰੂ ਨੇ ਦਰਸਾਇਆ। ਪਰ ਹੇ ਗੁਰ ਸਿੱਖੋ, ਆਪਣੇ ਅੰਦਰੋਂ ਕਪਟ ਕੱਢ ਕੇ, ਵਲ ਛਲ ਕੱਢ ਕੇ, ਅੰਤਰ ਕਪਟ ਚੁਕਾਵੋ ਗੁਰ ਸਿੱਖੋ, ਨਿਹ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਚਲ ਹੋ ਕੇ, ਨਿਹਛਲ, ਆਪਣੇ ਅੰਦਰੋਂ ਛਲ ਕੱਢ ਕੇ, ਆਪਣੇ ਅੰਦਰੋਂ ਕਪਟ ਕੱਢ ਕੇ, ਆਪਣੇ ਅੰਦਰੋਂ ਅਤੇ ਬਾਹਰੋਂ ਇੱਕੋ ਜਿਹਾ ਹੋ ਕੇ ਉਸ ਗੁਰੂ ਦੇ ਰਸਤੇ ਉੱਤੇ ਤੁਰ ਕੇ ਹਰ ਕੀ ਹਰ ਘਾਲ ਕਮਾਵੋ ਹਰ ਕੀ ਹਰ ਘਾਲ। ਉਸ ਵਾਹਿਗੁਰੂ ਦੀ ਸਿਮਰਨ ਦੀ ਕਮਾਈ ਕਰੋ। ਅੰਦਰੋਂ ਬਾਹਰੋਂ ਇੱਕੋ ਜਿਹਾ ਬਣ ਕੇ, ਜੀਉ ਨਿਰਮਲ ਬਾਹਰੋਂ ਨਿਰਮਲ, ਇਸ ਤਰ੍ਹਾਂ ਬਣ ਕੇ ਕਿ ਬਾਹਰੋਂ ਵੀ ਨਿਰਮਲ, ਜੀਉ ਵੀ ਨਿਰਮਲ, ਅੰਦਰੋਂ ਆਪਣੇ ਕਪਟ ਕੱਢ ਕੇ, ਅੰਦਰੋਂ ਵਲ ਛਲ ਕੱਢ ਕੇ ਉਸ ਵਾਹਿਗੁਰੂ ਦੀ ਸਿਮਰਨ ਦੀ ਕਮਾਈ ਕਰੋ। ਹੇ ਗੁਰਸਿੱਖੋ, ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਫਿਰ ਨਿਹਾਲ ਨਿਹਾਲ ਨਿਹਾਲ, ਤਾਂ ਤੁਹਾਡੇ ਅੰਦਰ ਖੇੜਾ ਹੀ ਖੇੜਾ ਆ ਜਾਏਗਾ, ਅੰਦਰ ਵਿਗਾਸ ਹੀ ਵਿਗਾਸ ਆ ਜਾਏਗਾ। ਜਦੋਂ ਆਪਣੇ ਅੰਦਰੋਂ ਵਲ ਛੱਡ ਕੱਢ ਕੇ, ਕਪਟ ਕੱਢ ਕੇ, ਅੰਦਰੋਂ ਬਾਹਰੋਂ ਇੱਕੋ ਜਿਹਾ ਹੋ ਕੇ, ਅੰਦਰੋਂ ਬਾਹਰੋਂ ਨਿਰਮਲ ਹੋ ਕੇ ਉਸ ਵਾਹਿਗੁਰੂ ਦੇ ਸਿਮਰਨ ਦੀ ਕਮਾਈ ਕਰੋਗੇ, ਤਾਂ ਫਿਰ ਤੁਹਾਡੇ ਅੰਦਰ ਖੇੜਾ ਹੀ ਖੇੜਾ ਪੈਦਾ ਹੋ ਜਾਏਗਾ, ਅੰਦਰ ਵਿਗਾਸ ਹੀ ਵਿਗਾਸ ਹੋ ਜਾਵੇਗਾ। ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨ੍ਹਾਂ ਹਰ ਪ੍ਰਭ ਜਾਣਿਓ ਮੇਰਾ ਨਾਲ। ਉਹ ਗੁਰੂ ਦੇ ਸਿੱਖ ਉਸ ਵਾਹਿਗੁਰੂ ਨੂੰ ਚੰਗੇ ਲੱਗਦੇ ਹਨ। ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਮੇਰੇ ਪ੍ਰਭੂ ਨੂੰ ਭਾਉਂਦੇ ਹਨ, ਪਿਆਰੇ ਲੱਗਦੇ ਹਨ। ਜਿਨ੍ਹਾਂ ਹਰ ਪ੍ਰਭ ਜਾਣਿਓ ਮੇਰਾ ਨਾਲ, ਜਿਨ੍ਹਾਂ ਨੇ ਇਹ ਜਾਣ ਲਿਆ ਕਿ ਉਹ ਪ੍ਰਭੂ ਮੇਰੇ ਨਾਲ ਸਦਾ ਹੀ ਮੇਰੇ ਨਾਲ ਵਸਦਾ ਹੈ, ਇਹੋ ਜਿਹੇ ਗੁਰਸਿੱਖ ਜੋ ਹਨ ਉਹ ਵਾਹਿਗੁਰੂ ਨੂੰ ਭਾਉਂਦੇ ਹਨ। ਕਿਉਂਕਿ ਜੇ ਇਹ ਮਨ ਦੇ ਵਿੱਚ ਸਦਾ ਲਈ ਇਹ ਬੈਠ ਜਾਵੇ ਕਿ ਉਹ ਵਾਹਿਗੁਰੂ ਮੇਰੇ ਨਾਲ ਹੈ, ਉਹ ਵਾਹਿਗੁਰੂ ਸਭ ਕੁਝ ਦੇਖਦਾ ਹੈ, ਤਾਂ ਫਿਰ ਕੋਈ ਵੀ ਕਪਟ ਨਹੀਂ ਕਰੇਗਾ, ਅੰਦਰੋਂ ਬਾਹਰੋਂ ਇੱਕੋ ਜਿਹਾ ਹੋਏਗਾ, ਜੀਉ ਵੀ ਨਿਰਮਲ ਬਾਹਰੋਂ ਵੀ ਨਿਰਮਲ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਉਹ ਗੁਰੂ ਦੇ ਸਿੱਖ ਉਸ ਵਾਹਿਗੁਰੂ ਨੂੰ ਪਿਆਰੇ ਲੱਗਦੇ ਹਨ। ਜਿਨ੍ਹਾਂ ਹਰ ਪ੍ਰਭ ਜਾਣਿਓ ਮੇਰਾ ਨਾਲ, ਜਿਨ੍ਹਾਂ ਨੇ ਇਹ ਜਾਣ ਲਿਆ, ਇਹ ਸਮਝ ਲਿਆ, ਗੁਰੂ ਦੀ ਬਾਣੀ ਦੇ ਰਾਹੀਂ ਇਹ ਜਾਣ ਲਿਆ ਕਿ ਉਹ ਵਾਹਿਗੁਰੂ ਮੇਰੇ ਨਾਲ ਹੀ ਸਦਾ ਵਸਦਾ ਹੈ। ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹਦੂਰ, ਨਿਹਾਲ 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 ਨਿਹਾਲ। ਜਨ ਨਾਨਕ ਕੋ, ਹੇ ਨਾਨਕ, ਜਿਨ੍ਹਾਂ ਵੀ ਦਾਸਾਂ ਨੂੰ ਇਹ ਸਿੱਖਿਆ ਮਿਲ ਗਈ, ਇਹ ਮੱਤ ਮਿਲ ਗਈ, ਇਹ ਗੁਰੂ ਨੇ ਇਹ ਮੱਤ ਬਖਸ਼ ਦਿੱਤੀ। ਕਿਹੜੀ ਮੱਤ? ਜੋ ਕਿ ਪਹਿਲੀ ਪੰਕਤੀ ਵਿੱਚ ਸਤਿਗੁਰੂ ਜੀ ਕਰਦੇ ਕਹਿੰਦੇ ਹਨ, ਉਪਦੇਸ਼ ਕਰਦੇ ਹਨ, ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨਾ ਹਰ ਪ੍ਰਭ ਜਾਣਿਓ ਮੇਰਾ ਨਾਲ। ਇਹ ਮਤ, ਇਹ ਗੁਰੂ ਦੀ ਬਖਸ਼ੀ ਹੋਈ ਮਤ ਕਿ ਉਹ ਪ੍ਰਭੂ ਸਦਾ ਹੀ ਸਾਡੇ ਨਾਲ ਹੈ, ਉਹ ਸਭ ਕੁਝ ਦੇਖਦਾ ਹੈ। ਜਿਸ ਨੇ ਵੀ ਇਹ ਮਤ ਗ੍ਰਹਿਣ ਕਰ ਲਈ, ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹਦੂਰ। ਜਿਸ ਨੂੰ ਇਹ ਮਤ ਮਿਲ ਗਈ, ਜਿਸ ਨੇ ਇਹ ਮਤ ਗ੍ਰਹਿਣ ਕਰ ਲਈ, ਫਿਰ ਉਹ ਵਾਹਿਗੁਰੂ ਨੂੰ ਸਦਾ ਹੀ ਆਪਣੇ ਨਿਕਟ, ਆਪਣੇ ਹਜ਼ੂਰ ਦੇਖਦਾ ਹੈ ਅਤੇ ਇਸ ਤਰ੍ਹਾਂ ਦੇਖ ਕੇ ਫਿਰ ਉਹ ਸਦਾ ਹੀ ਨਿਹਾਲ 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 ਨਿਹਾਲ, ਉਹ ਫਿਰ ਸਦਾ ਹੀ ਖੇੜੇ ਵਿੱਚ ਰਹਿੰਦਾ ਹੈ, ਵਿਕਾਸ ਦੇ ਵਿੱਚ ਰਹਿੰਦਾ ਹੈ। ਜਦੋਂ ਇਹ ਮਤ ਮਿਲ ਗਈ ਕਿ ਉਹ ਵਾਹਿਗੁਰੂ ਅੰਗ ਸੰਗ ਹੈ, ਜਦੋਂ ਇਹ ਮਤ ਗ੍ਰਹਿਣ ਕਰ ਲਈ, ਫਿਰ ਅੰਦਰ ਖੇੜਾ ਹੀ ਖੇੜਾ, ਨਿਹਾਲ ਹੀ ਨਿਹਾਲ, ਅੰਦਰ ਵਿਕਾਸ ਹੀ ਵਿਕਾਸ ਪੈਦਾ ਹੋ ਜਾਂਦਾ ਹੈ। ਇਸੇ ਕਰਕੇ ਹੀ ਸਤਿਗੁਰੂ ਦੇ ਅੰਮ੍ਰਿਤਮਈ ਫਰਮਾਨ ਹੈ, ਹੈ ਹਜੂਰ ਕਤ ਦੂਰ ਬਤਾਵੋ, ਹੈ ਹਜੂਰ ਕਤ ਦੂਰ ਬਤਾਵੋ। ਉਹ ਤਾਂ ਹਜੂਰ ਹੀ ਹੈ, ਅੰਦਰ ਹੀ ਹੈ, ਲਾਗੇ ਨਾਲ ਹੀ ਹੈ। ਕਿਉਂ ਦੱਸਦੇ ਹੋ ਉਹ ਦੂਰ ਹੈ? ਉਹ ਦੂਰ ਨਹੀਂ ਹੈ, ਨਾਲ ਹੀ ਹੈ, ਤੁਹਾਡੇ ਅੰਗ ਸੰਗ ਹੈ। ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਵੋ। ਦੁੰਦਰ ਇਹ ਜੇ ਕਾਮਦਿਕ ਵਿਕਾਰ ਜੋ ਹਨ, ਅੰਦਰ ਰੌਲਾ ਪਾਉਂਦੇ ਹਨ, ਜਿਨ੍ਹਾਂ ਨੇ ਅੰਦਰ ਸਰੀਰ ਦੇ ਸ਼ੋਰ ਮਚਾਇਆ ਹੋਇਆ ਹੈ, ਇਹਨਾਂ ਨੂੰ ਵਸ ਵਿੱਚ ਕਰ ਲਵੋ। ਦੁੰਦਰ ਬਾਂਧੋ ਸੁੰਦਰ ਪਾਵੋ, ਉਹ ਸੁੰਦਰ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਵੇਗੀ। ਇਹ ਅੰਮ੍ਰਿਤਮਈ ਸਤਿਗੁਰੂ ਜੀ ਦਾ ਫਰਮਾਨ ਹੈ ਕਿ ਆਪਣੇ ਅੰਦਰੋਂ ਵਿਕਾਰ ਖਤਮ ਕਰਕੇ, ਵਿਕਾਰਾਂ ਦਾ ਜੋ ਸ਼ੋਰ ਹੈ ਉਸ ਨੂੰ ਖਤਮ ਕਰ ਲਈਏ, ਤਾਂ ਫਿਰ ਉਸ ਵਾਹਿਗੁਰੂ ਜੋ ਸੁੰਦਰ ਸਰੂਪ ਹੈ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਤਾਂ ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸਤਿਗੁਰੂ ਦੀ ਬਾਣੀ ਅਨੁਸਾਰ ਚੱਲੀਏ, ਸਤਿਗੁਰੂ ਦੀ ਬਾਣੀ ਨੂੰ ਬਾਰ-ਬਾਰ ਪੜ੍ਹੀਏ, ਸਤਿਗੁਰੂ ਦੀ ਬਾਣੀ ਦਾ ਇੱਕ ਇੱਕ ਅੱਖਰ ਸਮਝੀਏ। ਇਹ ਬਾਣੀ ਜੋ ਹੈ ਬੜੇ ਸਹਿਜ ਦੇ ਵਿੱਚ ਪੜ੍ਹਨ ਵਾਲੀ ਹੈ। ਇਸ ਦਾ ਇੱਕ ਇੱਕ ਅੱਖਰ ਸਮਝ ਕੇ ਇਸ ਨੂੰ ਪੜ੍ਹ ਕੇ ਆਪਣੇ ਮਨ ਵਿੱਚ ਵਸਾਈਏ, ਤਾਂ ਜੋ ਸਾਡਾ ਜੋ ਜਨਮ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।